ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਸਭ ਤੋਂ ਵੱਡਾ ਨਾਮ Sidhu Moosewala, ਉਹਦੀ ਯਾਦ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਤਾਜ਼ਾ ਹੈ ਤੇ ਹੁਣ ਇੱਕ ਵਾਰ ਫਿਰ Sidhu Moosewala ਆਪਣੇ ਨਵੇਂ ਗੀਤ ਨਾਲ ਦੁਨੀਆ ਨੂੰ ਹਿਲਾਉਣ ਆ ਰਹੇ ਨੇ। ਆਓ ਇਹ ਵੀਡੀਓ ਦੇਖੋ, ਜਾਣੋ ਕਿ ਕਿਉਂ ਇਹ ਗੀਤ ਇਤਿਹਾਸ ਬਣਾਉਣ ਜਾ ਰਿਹਾ ਹੈ। Sidhu Moosewala ਦੇ ਨਵੇਂ ਗੀਤ ਦਾ ਪੋਸਟਰ ਪੰਜ ਅਪ੍ਰੈਲ ਨੂੰ ਰਿਲੀਜ਼ ਕੀਤਾ ਜਾਵੇਗਾ ਅਤੇ ਸਿੱਧੂ ਨੂੰ ਚਾਹਣ ਵਾਲਿਆਂ ਦੀ ਉਤਸ਼ਾਹਵਾਦੀ ਪ੍ਰਤੀਕਿਰਿਆ ਆ ਰਹੀ ਹੈ। new song ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਅਧਿਕਾਰਿਕ ਤੌਰ ਤੇ ਰਿਲੀਜ਼ ਹੋਵੇਗਾ। ਇਹ ਸਿੱਧੂ ਦਾ ਦਸਵਾਂ ਮੌਤ ਉਪਰੰਤ ਰਿਲੀਜ਼ ਹੋਣ ਵਾਲਾ ਗੀਤ ਹੋਵੇਗਾ। ਇਸ ਗੀਤ ਨੂੰ the kidd ਨੇ ਕੰਪੋਜ਼ ਕੀਤਾ ਹੈ, ਜੋ ਪਹਿਲਾਂ ਵੀ ਸਿੱਧੂ ਦੇ ਕਈ ਹਿੱਟ ਗੀਤ ਬਣਾ ਚੁੱਕਿਆ ਹੈ। ਮਿਊਜ਼ਿਕ ਵੀਡੀਓ ਦਾ ਡਾਇਰੈਕਸ਼ਨ navkaran Barar ਨੇ ਕੀਤਾ ਹੈ। Sidhu Moosewala ਸਿਰਫ ਇੱਕ ਗਾਇਕ ਨਹੀਂ, ਉਹ ਇੱਕ ਇਨਕਲਾਬ ਸਨ। ਉਹਨਾਂ ਦੇ ਫੈਨਸ ਅੱਜ ਵੀ ਉਹਨਾਂ ਦੇ ਗੀਤਾਂ ਦੀ ਉਡੀਕ ਕਰਦੇ ਨੇ। ਉਹਦੇ ਪਿਤਾ ਸਰਦਾਰ Balkaur Singh ਨੇ ਖੁਲਾਸਾ ਕੀਤਾ ਕਿ ਉਹ ਦਸ ਬਾਰਾਂ ਸਾਲ ਤੱਕ ਸਿੱਧੂ ਦੇ ਅਨਰਿਲੀਜ਼ ਗੀਤ ਜਾਰੀ ਕਰਦੇ ਰਹਿਣਗੇ। ਸਿੱਧੂ ਦੇ ਫੈਨਸ ਕਹਿ ਰਹੇ ਨੇ ਕਿ ਸਿੱਧੂ ਦਾ ਇਹ ਗੀਤ ਇੱਕ ਵਾਰ ਫੇਰ ਇਤਿਹਾਸ ਰਚੇਗਾ। ਮਿਊਜ਼ਿਕ ਇੰਡਸਟਰੀ ਦੇ ਵੱਡੇ ਵੱਡੇ ਐਨਾਲਿਸਟ ਵੀ ਆਖ ਰਹੇ ਨੇ ਕਿ ਇਹ ਗੀਤ ਨਵੇਂ ਰਿਕਾਰਡ ਤੋੜ ਸਕਦਾ ਹੈ। ਤੁਸੀਂ ਇਸ ਗੀਤ ਨੂੰ ਸੁਣਨ ਲਈ ਕਿੰਨੇ ਉਤਸ਼ਾਹਤ ਹੋ, ਕਮੈਂਟ ਕਰਕੇ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਅਸੀਂ ਤੁਹਾਡੇ ਲਈ ਹਰ ਨਵੀਂ ਅਪਡੇਟ ਲੈ ਕੇ ਆਉਂਦੇ ਰਹਾਂਗੇ। ਸਤਿ ਸ੍ਰੀ ਅਕਾਲ ਜੀ।